ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਸਵੇਰ ਦੇ 9:30 ਦਾ ਟਾਈਮ ਆ ਤੇ ਓਸ ਫੁੱਲ ਪੈ ਰਹੀ ਆ ਤੇ ਆਪਾਂ ਇੱਥੇ ਖੇਤਾਂ ਮਾ ਪਿੱਛੇ ਦੇਖ ਸਕਦੇ ਆ, ਤੁਹਾਨੂੰ ਦਿਖਾਉਂਦੇ ਆ, ਉਹ ਆਪਣੀ ਮੋਟਰ ਆ ਸਾਹਮਣੇ ਤੇ ਆ ਬੇਲਾਂ ਬੁੱਲਾਂ ਲਾ ਰਹੀਆਂ ਤੇ ਤੋਰੀਆਂ ਦੇਖਾਂਗੇ ਜੇ ਆਪਾਂ ਨੂੰ ਮਿਲੀਆਂ। ਤੇ ਤੁਹਾਨੂੰ ਪਤਾ ਹੀ ਆ, ਆਪਣੀ 26 ਕੀ ਪਨੀਰੀ ਪੱਕ ਗਈ ਤੇ 10 ਕੁ ਦਿਨਾਂ ਤੱਕ ਮੈਨੂੰ ਲੱਗਦਾ ਇਹ ਵੱਢ ਜੂਗੀ, ਕਿਉਂਕਿ ਵੀਰੋ ਅੱਜ ਵੀ ਬੱਦਲ ਹੋ ਰਿਹਾ, ਤੁਹਾਨੂੰ ਦਿਖਾ ਦੇਖੋ ਮੌਸਮ ਥੋੜ੍ਹਾ ਜਿਹਾ ਅੱਜ ਫੇਰ ਗੜਬੜੀ ਕਰਦਾ ਦਿਖਦਾ, ਕਿਉਂਕਿ ਬੱਦਲ ਹੋ ਰਿਹਾ ਬਹੁਤ ਜ਼ਿਆਦਾ। ਤੇ ਦੇਖੋ ਆਪਣੀ 11 21 ਹੈ ਤੇ ਉਹ ਦੇਖੋ 26 ਆਪਣੀ ਪੱਕੀ ਖੜੀ ਆ ਤੇ ਹਫ਼ਤਾ ਕੁ ਲੱਗੂਗਾ ਤੇ ਹਫ਼ਤੇ ਤੱਕ ਮੈਨੂੰ ਲੱਗਦਾ ਵੱਢ ਜੂਗੀ ਜੇ ਵਧੀਆ ਮੌਸਮ ਰਿਹਾ। ਤੇ ਜਿਵੇਂ ਆ ਮੌਸਮ ਖਰਾਬ ਜਿਹਾ ਹੋ ਰਿਹਾ ਤਾਂ ਨਾ ਹੀ ਹੋਵੇ ਤਾਂ ਹੀ ਚੰਗਾ। ਤੇ ਆਪਾਂ ਸਬਜ਼ੀ ਲਾ ਰਹੀ ਆ, ਮੂਲੀਆਂ ਮਾਲੀਆਂ, ਧਨੀਆ ਧੁਨੀਆ ਤੇ ਪਾਲਕ ਵਗੈਰਾ। ਤੇ ਵੀਰੋ ਆਪਾਂ ਜਿਹੜੀ ਅੱਜ ਗੱਲ ਕਰਾਂਗੇ ਤੇ ਅੱਜ ਆਪਾਂ ਇੱਕ ਸ਼ਖਸ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਤੁਹਾਨੂੰ ਦੱਸਦੇ ਹਾਂ, ਜਿਹਨੇ ਵੀਰੋ ਇੱਕ ਦਿਨ ਵਿੱਚ 32 ਮਿਲੀਅਨ ਆਪਣੇ ਸਬਸਕ੍ਰਾਈਬਰ ਬਣਾਏ। ਤਾਂ ਤੁਸੀਂ ਆਹ ਗੱਲ ਸੁਣ ਕੇ ਸਮਝ ਹੀ ਗਏ ਹੋਣੇ ਕੌਣ ਆ, ਜਿਸ ਬੰਦੇ ਨੇ ਕਹਿੰਦੇ ਇੱਕ ਦਿਨ ਦੇ ਵਿੱਚ ਹੀ 32 ਮਿਲੀਅਨ ਆਪਣੇ ਸਬਸਕ੍ਰਾਈਬਰ ਪੂਰੇ ਕੀਤੇ ਤੇ ਇੱਕ ਦਿਨ 'ਚ ਵੀਰੋ ਪਲੇ ਬਟਨ, ਗੋਲਡਨ ਬਟਨ ਤੇ ਸਾਰਾ ਕੁਝ ਇੱਕ ਦਿਨ 'ਚ ਮਤਲਬ ਬਾਈ ਨੂੰ ਮਿਲਿਆ। ਤੇ ਤੁਹਾਨੂੰ ਪਤਾ ਹੀ ਆਪਾਂ ਕਿਹਦੀ ਗੱਲ ਕਰ ਰਹੇ ਹਾਂ, ਜੋ ਕਿ ਫੁੱਟਬਾਲ ਦਾ ਬਹੁਤ ਵਧੀਆ, ਬਹੁਤ ਹੀ ਚੋਟੀ ਦਾ ਖਿਡਾਰੀ ਵੀ ਹੈਗਾ। ਤੇ ਆਪਾਂ ਕਰਦੇ ਹਾਂ ਵੀਰੋ Cristiano Ronaldo ਦੀ ਗੱਲ, ਜਿਹੜੇ ਨੇ ਵੀਰੇ ਉਹ ਤੁਹਾਨੂੰ ਪਤਾ ਹੀ ਆ, ਇੱਕ ਦਿਨ ਦੇ ਵਿੱਚ 32 ਮਿਲੀਅਨ ਲੋਕਾਂ ਨੂੰ ਇੰਨਾ ਇੰਨਾ ਟਾਈਮ ਹੋ ਗਿਆ, ਤੁਸੀਂ ਦੇਖਦੇ ਹੀ ਆ। ਜਿਵੇਂ ਕਿ ਲਾ ਲਓ ਸੌਰਵ ਜੋਸ਼ੀ ਆ ਤੇ ਉਸਦੇ ਵੀ 28 ਮਿਲੀਅਨ ਆ, ਪਰ ਉਸ ਨੂੰ ਵੀ ਦੇਖ ਲਓ 3-4 ਸਾਲ ਹੋ ਗਏ ਮਤਲਬ YouTube 'ਤੇ ਆਪਣੇ ਬਲੌਗ ਬਣਾਉਂਦੇ ਨੂੰ, ਪਰ ਉਹਦੇ ਵੀ ਵੀਰੋ ਹਲੇ 28 ਪਤਾ ਨਹੀਂ 29 ਮਿਲੀਅਨ ਬਣੇ ਆ 4-5 ਸਾਲ ਦੇ ਵਿੱਚ। ਤੇ ਰੋਨਾਲਡੋ ਨੇ ਵੀਰੋ ਇੱਕ ਦਿਨ ਦੇ ਵਿੱਚ 32 ਮਿਲੀਅਨ, ਸੌਰੀ 33 ਮਿਲੀਅਨ, ਤੇ ਮਾਣ ਵਾਲੀ ਗੱਲ ਆ ਵੀਰੋ ਆਪਣੇ ਮਤਲਬ ਆਲ ਵਰਲਡ ਦੇ ਵਿੱਚ ਕਿਸੇ ਨੇ ਇੰਨੇ ਸਬਸਕ੍ਰਾਈਬਰ ਨਹੀਂ ਆਪਣੇ 32 ਮਿਲੀਅਨ, ਉਹ ਵੀ ਇੱਕ ਦਿਨ ਦੇ ਵਿੱਚ ਸਾਰਾ ਕੁਝ ਵੀਰੋ ਪਲੇ ਬਟਨ, ਗੋਲਡਨ ਬਟਨ ਇੱਕ ਦਿਨ ਦੇ ਵਿੱਚ ਹੀ ਜਿਹੜੇ ਨੇ ਆਪਣੇ ਨਾਮ ਹਾਸਿਲ ਕੀਤਾ। ਤੇ ਵੀਰੋ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਤੇ ਤੁਹਾਨੂੰ ਪਤਾ ਹੀ ਆ ਜਿਹੜਾ ਕਿ ਰੋਨਾਲਡੋ ਆ, ਉਹਦੀ ਬਹੁਤ ਹੀ ਦੁਨੀਆ ਫੈਨ ਆ ਤੇ ਫੁੱਟਬਾਲ ਦਾ ਬਹੁਤ ਹੀ ਤਕੜਾ ਚੋਟੀ ਦਾ ਖਿਡਾਰੀ ਵੀ ਆ, ਤੁਹਾਨੂੰ ਪਤਾ ਹੀ ਹੋਣਾ। ਤੇ ਫੈਨ ਬਹੁਤ ਆ ਦੁਨੀਆ, ਉਂਝ ਵੀ ਫੈਨ ਆ, ਪਰ ਦੇਖੋ ਇੰਨੀ ਉਮਰ ਹੋ ਗਈ ਉਹਨੂੰ ਖੇਡਦੇ ਨੂੰ, ਪਰ ਉਹਦਾ YouTube 'ਤੇ ਚੈਨਲ ਹੁਣੇ ਹੁਣੇ ਬਣਿਆ। ਤੁਸੀਂ ਹੁਣ ਵੀ ਚੈੱਕ ਕਰ ਸਕਦੇ ਹੋ ਵੀਰੋ, ਉਹਦੇ ਮਤਲਬ ਹਲੇ ਇੱਕ ਮਹੀਨਾ ਨਹੀਂ ਹੋਇਆ ਉਹਨੂੰ ਵੀਡੀਓ ਆਪਣੀ ਅਪਲੋਡ ਕਰਦੇ ਨੂੰ, ਹੁਣ ਉਹਦੇ ਸਬਸਕ੍ਰਾਈਬਰ ਹੋ ਰਹੇ ਆ ਵੀਰੋ 62 ਮਿਲੀਅਨ। ਚੈੱਕ ਕਰ ਸਕਦੇ ਹੋ ਤੁਸੀਂ ਉਹਦਾ ਚੈਨਲ, ਰੋਨਾਲਡੋ you Ronaldo ਦੇ ਨਾਂ 'ਤੇ ਚੈਨਲ ਆ ਵੀਰੇ ਉਹਦਾ, ਅਤੇ ਉਹ ਚੈਨਲ ਦੇਖ ਲਿਓ ਤੁਸੀਂ, ਆਪਾਂ ਡਿਸਕ੍ਰਿਪਸ਼ਨ 'ਤੇ ਵੀ ਦੇ ਦਾਂਗੇ। ਅਤੇ ਵੀਰੋ ਦੇਖੋ, ਉਸਨੇ ਮਤਲਬ ਹਲੇ ਤੱਕ ਇੱਕ ਮਹੀਨਾ ਨਹੀਂ ਹੋਇਆ, 3 ਵੀਕ ਦੇ ਵਿੱਚ 62 ਮਿਲੀਅਨ ਹੋ ਗਏ। ਤਾਂ ਸੋਚੋ ਜੇ ਉਹ ਬੰਦਾ ਪਹਿਲਾਂ ਤੋਂ ਮਤਲਬ YouTube 'ਤੇ ਆਇਆ ਹੁੰਦਾ ਥੋੜ੍ਹਾ ਚਿਰ, ਥੋੜ੍ਹਾ ਟਾਈਮ ਪਹਿਲਾਂ, ਤਾਂ ਸੋਚੋ ਉਹਦੇ ਕਿੰਨੇ ਮਿਲੀਅਨ ਕਿੱਥੇ ਤੱਕ ਪਹੁੰਚ ਜਾਂਦਾ ਉਹ। ਤਾਂ ਇਹ ਵੀ ਇੱਕ ਵੀਰੋ ਗੱਲ ਸੀ ਜਿਹੜੀ ਉਹ ਹੁਣ ਉਹਨੇ ਚੈਨਲ ਬਣਾਇਆ, ਕਿਉਂਕਿ ਵੀਰੋ ਜਿਹੜੀ YouTube ਆ, YouTube ਨੇ ਵੀਰੋ ਉਹਨੂੰ ਰੋਕ ਲਾਈ ਹੋਈ ਸੀ ਹੁਣ ਤੱਕ, ਜਿਹੜਾ ਉਹਦਾ ਚੈਨਲ ਮਤਲਬ YouTube 'ਤੇ ਨਹੀਂ ਬਣਿਆ ਸੀ ਕੋਈ, YouTube ਨੇ ਰੋਕ ਲਾਈ ਹੋਈ ਸੀ ਵੀਰੋ, ਕਿਉਂਕਿ ਉਹਨੇ YouTube 'ਤੇ ਆਪਣਾ ਚੈਨਲ ਨਹੀਂ ਬਣਾਉਣਾ। ਤਾਂ ਇਸ ਕਰਕੇ ਵੀਰੋ ਬਹੁਤ ਟਾਈਮ ਲੰਘ ਗਿਆ। YouTube ਨੇ ਕਿਹਾ ਹੋਇਆ ਸੀ ਵੀ ਰੋਨਾਲਡੋ ਨੂੰ ਕਿ ਤੂੰ YouTube 'ਤੇ ਆਪਣਾ ਚੈਨਲ ਨਹੀਂ ਮਤਲਬ ਚਲਾਉਣਾ। ਅਤੇ ਵੀਰੋ ਹੁਣ ਮਤਲਬ ਜਿਹੜੀ ਗੱਲ ਹੋਈ ਆ, ਤਾਂ ਹੁਣ ਜਾ ਕੇ ਉਹਨੂੰ ਮਤਲਬ YouTube ਨੇ, ਪਤਾ ਨਹੀਂ YouTube ਨੇ ਮਤਲਬ ਉਹਨੂੰ ਕਿਹਾ ਤਾਂ ਜੀ ਕਿ ਉਹਨੇ ਆਪਣਾ ਇੱਕ ਚੈਨਲ ਬਣਾਇਆ। ਅਤੇ ਵੀਰੋ ਦੇਖੋ, YouTube ਨੇ ਕਿਹਾ ਸੀ ਵੀ ਆਪਣਾ ਚੈਨਲ ਨਹੀਂ ਬਣਾਉਣਾ, ਪਰ ਹੁਣ ਉਹਦਾ ਮਤਲਬ YouTube ਨੇ ਉਹਨੂੰ ਮਤਲਬ ਕਹਿ ਤਾ ਸੀ ਵੀ ਤੂੰ ਆਪਣਾ ਵੀਰੋ ਦੇਖੋ, ਉਹਨੇ ਚੈਨਲ ਬਣਾਇਆ, ਇੱਕ ਦਿਨ ਦੇ ਵਿੱਚ 33 ਮਿਲੀਅਨ ਸਬਸਕ੍ਰਾਈਬਰ ਹੋ ਗਏ ਉਹ ਇੱਕ ਦਿਨ ਦੇ ਵਿੱਚ। ਮਾਣ ਵਾਲੀ ਗੱਲ ਆ ਵੀਰੋ, ਕੋਈ ਵੀ ਆਪਣੇ ਆਲ ਇੰਡੀਆ ਦੇ ਵਿੱਚ ਐਡਾ ਕੋਈ ਉਹ ਨਹੀਂ ਸੀ ਜਿਹਨੇ ਇੱਕ ਦਿਨ ਦੇ ਵਿੱਚ 33 ਮਿਲੀਅਨ ਸਬਸਕ੍ਰਾਈਬਰ ਪੂਰੇ ਕੀਤੇ ਹੋਣ। ਤਾਂ ਇੱਕ ਦਿਨ ਦੇ ਵਿੱਚੋਂ ਵੀਰੋ ਉਹਨੇ ਸਾਰਾ ਕੁਝ, play button, golden button, subscriber, ਸਾਰਾ ਕੁਛ ਇੱਕ ਦਿਨ ਦੇ ਵਿੱਚ ਲੈ ਲਿਆ। ਅਤੇ ਵੀਰੋ ਅੱਜ ਆਪਾਂ ਉਹਦੀ ਵੀਡੀਓ ਦੇਖ ਰਹੇ ਸੀ ਅਤੇ ਹਾਲੇ ਉਹਨੂੰ ਮਤਲਬ 3 ਵੀਕ, ਇੱਕ ਮਹੀਨਾ ਪੂਰਾ ਨਹੀਂ ਹੋਇਆ ਆਪਣੀ ਵੀਡੀਓ ਅਪਲੋਡ ਕਰਦੇ ਨੂੰ, ਪਰ ਹੁਣ ਉਹਦੇ 62 ਮਿਲੀਅਨ ਹੋ ਗਏ। ਤਾਂ ਵੀਰੋ ਥੋੜ੍ਹਾ ਟਾਈਮ ਦੇਖੋ, 6 ਮਹੀਨੇ, ਸਾਲ ਤੱਕ ਕਿੱਥੇ ਮਤਲਬ ਸਬਸਕ੍ਰਾਈਬਰ ਜਾਣਗੇ। ਤਾਂ ਆਹ ਹੁੰਦੀ ਹੈ ਵੀਰੋ ਇੱਕ ਬੰਦੇ ਦੀ ਪਹਿਚਾਣ ਕਿ ਉਹਦੀ ਦੇਖੋ ਕਿੰਨੀ ਤਕੜੀ, ਕਿੰਨੀ ਦੁਨੀਆ ਫੈਨ ਆ, ਉਂਝ ਤਾਂ ਹੈਗੀ ਹੈਗੀ ਆ। ਅਤੇ ਉਸ ਤੋਂ ਬਾਅਦ ਵੀਰੋ ਜਿਹੜੀ ਆਪਣੀ ਸੋਸ਼ਲ ਮੀਡੀਆ 'ਤੇ ਇੰਨੀ ਫੈਨ ਫੋਲੋਇੰਗ ਆ, ਦੇਖੋ 62 ਮਿਲੀਅਨ, ਮੈਨੂੰ ਤਾਂ ਲੱਗਦਾ ਨਹੀਂ ਹੁਣੇ ਤੱਕ ਕਿਸੇ ਦੇ ਹੋਣੇ ਇੰਨੇ ਮਤਲਬ ਸਬਸਕ੍ਰਾਈਬਰ ਹੋਣੇ ਵੀ, ਚਲੋ ਵਧੀਆ ਗੱਲ ਆ, ਪਰ ਉਹਨਾਂ ਨੂੰ ਦੇਖੋ ਜੇ ਉਸ ਤੋਂ ਵੱਧ ਹੋਣੇ ਤਾਂ ਟਾਈਮ ਵੀ ਦੇਖੋ ਕਿੰਨਾ ਕਿੰਨਾ ਲਾਇਆ ਹੋਣਾ ਗਾਈਆਂ ਨੇ ਇੰਨੇ ਸਬਸਕ੍ਰਾਈਬਰ ਨੇ, ਪਰ ਉਹਨੇ ਦੇਖ ਲਓ ਵੀਰੋ ਹਾਲੇ ਇੱਕ ਮਹੀਨਾ ਪੂਰਾ ਨਹੀਂ ਹੋਇਆ, 62 ਮਿਲੀਅਨ ਹੋ ਗਏ। ਤਾਂ ਲਾ ਲਓ 2-3 ਮਹੀਨੇ ਤੱਕ ਉਹਦੇ ਕਿੱਥੇ ਜਾਣਗੇ। ਤਾਂ ਇਹ ਬਹੁਤ ਵਧੀਆ ਬਈ ਪਛਾਣ ਆ, ਕਿਉਂਕਿ ਦੁਨੀਆ ਬਹੁਤ ਉਹਦੀ ਫੈਨ ਆ ਅਤੇ ਆਪਣੇ ਬਾਹਰਲੇ ਲੋਕ ਜ਼ਿਆਦਾ ਫੈਨ ਆ, ਤੁਹਾਨੂੰ ਪਤਾ ਹੀ ਆ ਉਹਦੇ, ਅਤੇ ਆਪਣੇ ਇੰਡੀਆ ਦੇ ਵੀ ਬਹੁਤ ਫੈਨ ਆ। ਅਤੇ ਵੀਰੋ ਵੀਡੀਓ ਪਾਉਂਦੇ ਸਾਰ ਮੈਂ ਨਹੀਂ ਕਹਿੰਦਾ ਉਹਦੇ ਘੰਟੇ ਦੇ ਵਿੱਚ ਵੀਰੋ 6-7 ਮਿਲੀਅਨ ਤਾਂ ਆ ਹੀ ਜਾਂਦੇ ਆ ਜੋ ਕਿ ਵਿਊ ਹੁੰਦੇ ਆ। ਤੇ ਦੇਖ ਸਕਦੇ ਹੋ ਤੁਸੀਂ, ਇਹ ਮਾਣ ਵਾਲੀ ਗੱਲ ਆ ਵੀਰੋ, ਇੱਕ ਦਿਨ ਦੇ ਵਿੱਚ 33 million subscribe ਦਾ ਰਿਕਾਰਡ ਰੋਨਾਲਡੋ ਨੇ ਪੈਦਾ ਕੀਤਾ, ਕਿਉਂਕਿ ਫਿਰ ਉਹ ਗੇਮ ਦੇ ਵਿੱਚ ਤਾਂ ਉਹ ਹੈ ਹੀ ਸੀ ਰਿਕਾਰਡ, ਤੁਹਾਨੂੰ ਪਤਾ ਹੀ ਹੈ ਗੇਮ ਦੇ ਵਿੱਚ ਤਾਂ ਫੁੱਟਬਾਲ ਦੇ ਵਿੱਚ ਉਹਦੇ ਰਿਕਾਰਡ ਬੋਲਦੇ ਆ ਅਤੇ ਰਿਕਾਰਡ ਬਣਾਏ ਹੋਏ ਆ। ਅਤੇ ਉਹਨੇ ਦੇਖੋ ਵੀਰੋ ਸੋਸ਼ਲ ਮੀਡੀਆ 'ਤੇ ਵੀ ਐਡਾ ਤਕੜੇ ਰਿਕਾਰਡ ਬਣਾ ਤੇ, ਤਾਂ ਵੀਰ ਨੇ ਬਹੁਤ ਹੀ ਮਾਣ।